ਅਜੇ ਵੀ ਬੜੇ ਮੂਰਖ ਆ ਜਿਹੜੇ ਚੁਪਹਿਰਿਆਂ ਦਾ ਵਿਰੋਧ ਕਰੀ ਜਾ ਰਹੇ ਆ। ਗੱਲ ਇਹ ਸਮਝ ਨਹੀਂ ਆਉਂਦੀ ਕਿ ਦੁਨੀਆ ਜੇ ਚੰਗੇ ਪਾਸੇ ਜਾ ਰਹੀ ਹੈ, ਪਾਠ ਪੂਜਾ ਕਰ ਰਹੀ ਹੈ, ਕਿਸੇ ਨੂੰ ਕੀ ਪ੍ਰੋਬਲਮ ਹੋ ਸਕਦੀ ਹੈ? ਦੁਨੀਆ ਦੀ ਮਰਜ਼ੀ ਜੋ ਮਰਜ਼ੀ ਕਰੇ। ਤੁਸੀਂ ਕੋਈ ਰੱਬ ਦੇ ਭੇਜੇ ਦੂਤ ਤੇ ਨਹੀਂ ਬਣ ਗਏ ਜਿਹੜੀ ਸਾਰੀ ਸਮਝ ਤੁਹਾਡੇ ਸਿਰ 'ਚ ਹੀ ਪੈ ਗਈ ਹੈ। ਦੇਖੋ, ਕਿਸੇ ਦੇ ਮਗਰ ਲੱਗਣ ਦੀ ਕੋਈ ਜ਼ਰੂਰਤ ਨਹੀਂ ਹੈਗੀ, ਨਾ ਕੋਈ ਕਿਸੇ ਦੇ ਕਿਹਾ ਜਾਂਦਾ। ਜਿਨ੍ਹਾਂ ਦੇ ਦਿਲ ਦੀਆਂ ਤਾਰਾਂ ਬਾਬਾ ਦੀਪ ਸਿੰਘ ਦੇ ਦਰਬਾਰ ਨਾਲ ਜੁੜੀਆਂ, ਉਹੀ ਸੰਗਤਾਂ ਜਾਂਦੀਆਂ। ਸੋ ਇਹਨਾਂ ਮੂਰਖਾਂ ਦੀ ਪਰਵਾਹ ਕਦੇ ਨਾ ਕਰਿਆ ਕਰੋ। ਬੜੇ ਆਪਣੇ ਆਪ ਨੂੰ ਪ੍ਰਚਾਰਕ ਸਮਝਦੇ ਕਈ, ਕਿ ਕਿਸੇ ਪ੍ਰਚਾਰਕ ਦੇ ਮਗਰ ਲੱਗ ਕੇ ਨਹੀਂ ਪਰਮਾਤਮਾ ਨਾਲ ਮੇਲ ਹੁੰਦਾ। ਹੋ ਸਕਦਾ ਤੁਹਾਡਾ ਜਪ ਤਪ ਉਹਨਾਂ ਨਾਲੋਂ ਕਿਤੇ ਜ਼ਿਆਦਾ ਹੋਵੇ, ਕਿਉਂਕਿ ਜਿਨ੍ਹਾਂ ਦੇ ਮਨ 'ਚ ਨਫ਼ਰਤ ਹੈਗੀ ਆ, ਉਹਨਾਂ ਦਾ ਪਾਠ ਪੂਜਾ ਕਿਸੇ ਲੇਖੇ ਨਹੀਂ। ਜਿਨ੍ਹਾਂ ਦੇ ਮਨ 'ਚ ਹਮੇਸ਼ਾ ਸੰਗਤਾਂ ਪ੍ਰਤੀ ਭੈੜਾ ਹੀ ਨਿਕਲਣਾ ਕਿ ਇਹ ਪਖੰਡ ਕਰਦੇ ਆ, ਇਹ ਇਹ ਕਰਦੇ ਆ, ਉਹ ਕਰਦੇ ਆ, ਉਹਨਾਂ ਦੇ ਮਨ 'ਚ ਸੋਚੋ ਕਿੰਨਾ ਕੁ ਜ਼ਹਿਰ ਭਰਿਆ ਹੋਇਆ। ਸੋ ਤੁਸੀਂ ਕਿਸੇ ਕੋਲੋਂ ਪੁੱਛਿਆ ਨਾ ਕਰੋ ਕੀ ਕਰਨਾ ਚਾਹੀਦਾ, ਕੀ ਨਹੀਂ ਕਰਨਾ ਚਾਹੀਦਾ। ਰੱਬ ਨਾਲ ਜਿਹੜਾ ਤੁਹਾਡਾ ਰਿਸ਼ਤਾ ਹੈਗਾ, ਉਹ ਤੁਹਾਡਾ ਨਿੱਜੀ ਰਿਸ਼ਤਾ। ਦੇਖੋ, ਮਾਲਕ ਨੂੰ ਰਾਜੀ ਕਰਨਾ ਕੋਈ ਔਖਾ ਨਹੀਂ ਹੈਗਾ, ਉਹ ਤਾਂ ਸਾਡਾ ਮਾਂ ਪਿਓ ਹੈ। ਤੁਸੀਂ ਸੱਚੇ ਦਿਲ ਨਾਲ ਜੋ ਵੀ ਕਰੋਗੇ ਉਹਨੂੰ ਪਸੰਦ ਹੀ ਆਣਾ। ਕਹਿੰਦੇ ਅਸਲੀ ਵਹਿਮ ਭਰਮ ਤੇ ਇਹ ਹੈ ਕਿ ਜੇ ਤੁਸੀਂ ਕਿਸੇ ਕੋਲੋਂ ਪੁੱਛ ਕੇ ਕੁਝ ਕਰਦੇ ਹੋ, ਅਗਲਾ ਤੁਹਾਨੂੰ ਰੋਕਣ ਦਿਆ ਕਿ ਚੁਪਹਿਰੇ ਤੇ ਨਾ ਜਾਓ, ਤੇ ਤੁਸੀਂ ਅਗਲੇ ਨੂੰ ਸਿੱਧਾ ਜਵਾਬ ਦਿਓ, ਮੇਰੀ ਜ਼ਿੰਦਗੀ ਆ, ਮੇਰੇ ਪਰਮਾਤਮਾ ਦੇ ਨਾਲ ਮੇਰੇ ਮੇਲ ਦੀਆਂ ਗੱਲਾਂ, ਤੂੰ ਕੌਣ ਆ ਜੀ ਕਹਿਣ ਵਾਲਾ? ਸੰਗਤਾਂ ਦੇ ਵਿੱਚ ਰੱਬ ਵਸਦਾ ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਏਡੀ ਕਿਰਪਾ ਆ ਗਈ ਹੈ ਕਿ ਸੰਗਤਾਂ ਚੰਗੇ ਪਾਸੇ ਹੀ ਜੁੜਦੀਆਂ ਰਹਿਣਗੀਆਂ। ਭਾਵੇਂ ਕੋਈ ਜਿੰਨੀ ਮਰਜ਼ੀ ਨਫ਼ਰਤ ਫੈਲਾਉਣਾ ਚਾਹੁੰਦਾ ਹੋਵੇ, ਬਾਬਾ ਦੀਪ ਸਿੰਘ ਜੀ ਬੈਠੇ ਆ। ਲੋਕਾਂ ਨੇ ਤਾਂ ਮਜ਼ਾਕ ਹੀ ਸਮਝ ਲਿਆ ਕਿ ਹਰ ਧਾਰਮਿਕ ਚੀਜ਼ ਤੇ ਕਿਸੇ ਨਾ ਕਿਸੇ ਨੂੰ ਬੋਲੀ ਜਾਣਾ ਕਿ ਇਹ ਪਖੰਡ ਕਰਦਾ, ਉਹ ਕਰਦਾ, ਆਪ ਕੁਝ ਕਰਨਾ ਨਹੀਂ। ਤੇ ਜੇ ਕੋਈ ਸੱਚੇ ਦਿਲ ਨਾਲ ਪਰਮਾਤਮਾ ਨੂੰ ਮਿਲਣ ਜਾ ਰਿਹਾ, ਉਹਦੀ ਬਾਣੀ 'ਚ ਜੁੜ ਰਿਹਾ, ਸੇਵਾ ਕਰ ਰਿਹਾ, ਤੇ ਫੇਰ ਵੀ ਵੇਖੋ ਦੁਨੀਆ ਕੋਲੋਂ ਬਰਦਾਸ਼ਤ ਨਹੀਂ ਹੈਗਾ। ਇਸ ਲਈ ਸਿਆਣੇ ਸੱਚੀ ਕਹਿੰਦੇ ਆ ਕਿ ਕਲਯੁਗ ਦੇ ਵਿੱਚ ਜਿੰਨਾ ਤੁਸੀਂ ਚੰਗੇ ਕੰਮ ਪਾਸੇ ਜਾਓਗੇ, ਓਨੀਆਂ ਹੀ ਤੁਹਾਡੀਆਂ ਲੱਤਾਂ ਖਿੱਚਣ ਵਾਲੀ ਦੁਨੀਆ ਜ਼ਿਆਦਾ ਹੋਏਗੀ। ਦੁਨੀਆ ਦੀ ਪਰਵਾਹ ਕਰਨੀ ਛੱਡ ਦਿਓ, ਫਿਕਰ ਕਰਨੀ ਛੱਡ ਦਿਓ। ਤੁਹਾਡੇ ਧਰਮ ਦੇ ਕਾਰਜ ਆ, ਤੁਸੀਂ ਕਿਸੇ ਕੋਲੋਂ ਪੁੱਛ ਕੇ ਨਹੀਂ ਕਰਨੇ। ਕੋਈ ਇੱਥੇ ਇੰਨਾ ਵਿਦਵਾਨ ਨਹੀਂ ਹੈਗਾ ਕਿ ਤੁਹਾਨੂੰ ਦੱਸ ਸਕੇ ਕਿ ਪਰਮਾਤਮਾ ਨਾਲ ਕਿੱਦਾਂ ਮੇਲ ਹੋਣਾ, ਇੱਦਾਂ ਕਰਨਾ ਚਾਹੀਦਾ, ਉੱਦਾਂ ਕਰਨਾ ਚਾਹੀਦਾ। ਉਹ ਤਾਂ ਸੱਚਾ ਦਿਲ ਵੇਖ ਕੇ ਤੁਹਾਡਾ ਖੁਸ਼ ਹੋ ਜਾਂਦਾ, ਉਹ ਕਦੀ ਆਪਣੇ ਬੱਚਿਆਂ ਤੋਂ ਨਾਰਾਜ਼ ਨਹੀਂ ਹੁੰਦਾ। ਰੱਬ ਤਾਂ ਖੁਸ਼ ਹੀ ਉਦੋਂ ਹੋ ਜਾਂਦਾ ਜਦੋਂ ਤੁਸੀਂ ਸਭ ਕੁਝ ਸੱਚੇ ਦਿਲੋਂ ਕਰਦੇ ਹੋ। ਤੁਹਾਡੇ ਮਨ 'ਚ ਕੋਈ ਨਫ਼ਰਤ ਨਹੀਂ, ਕੋਈ ਵੈਰ ਨਹੀਂ, ਕੋਈ ਈਰਖਾ ਨਹੀਂ, ਤੇ ਸਮਝ ਲਓ ਪਰਮਾਤਮਾ ਨੂੰ ਤਾਂ ਤੁਸੀਂ ਇੱਥੇ ਹੀ ਪਾ ਲਿਆ। ਜਿਹੜਾ ਇਨਸਾਨ ਦੂਜਿਆਂ ਦੀ ਸੇਵਾ ਕਰ ਰਿਹਾ, ਸਭ ਨਾਲ ਪਿਆਰ ਕਰ ਰਿਹਾ, ਉਹ ਤਾਂ ਰੱਬ ਤੋਂ ਕਦੇ ਦੂਰ ਹੋਇਆ ਹੀ ਨਹੀਂ। ਰੱਬ ਤਾਂ ਉਹਦੇ ਅੰਗ ਸੰਗ ਰਹਿੰਦਾ ਹਮੇਸ਼ਾ। ਦੇਖੋ, ਆਪਾਂ ਤਾਂ ਬਾਬਾ ਦੀਪ ਸਿੰਘ ਦੇ ਦਰਬਾਰ ਦੇ ਸੇਵਕ ਹੈ ਤੇ ਉਹਨਾਂ ਦੀ ਕਿਰਪਾ ਸਦਕਾ 17 ਸਾਲ ਅੱਜ ਹੋ ਚੁੱਕੇ ਆ ਤੇ ਆਪਾਂ ਤਾਂ ਸ਼ੁਰੂ ਤੋਂ ਚੁਪਹਿਰੇ ਵੇਖਦੇ ਆਏ, ਆਪਾਂ ਕਦੇ ਨਹੀਂ ਇਹ ਵੇਖਿਆ ਕਿ ਇਹ ਨਵੇਂ ਨਵੇਂ ਸ਼ੁਰੂ ਹੋਏ ਆ। ਸੋ ਜੇ ਜਿਨ੍ਹਾਂ ਨੂੰ ਕੁਛ ਗਿਆਨ ਨਹੀਂ ਹੈਗਾ ਉਹੋ ਹੀ ਖੰਡਨ ਕਰਦੇ ਪਏ ਆ। ਜਿਨ੍ਹਾਂ ਨੂੰ ਸਮਝ ਹੈ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹੀ ਹੈ, ਉਹ ਕਦੇ ਵੀ ਕਿਸੇ ਸੰਗਤ ਨੂੰ ਮਾੜਾ ਨਹੀਂ ਬੋਲਦੇ, ਕਿਸੇ ਨੂੰ ਟੋਕਦੇ ਨਹੀਂ। ਜਿਨ੍ਹਾਂ ਦੇ ਮਨ 'ਚ ਨਫ਼ਰਤਾਂ, ਜਿਨ੍ਹਾਂ ਦੇ ਮਨ 'ਚ ਈਰਖਾ, ਇਹ ਸਾਰੀਆਂ ਗੱਲਾਂ ਰੱਬ ਤੇ ਛੱਡ ਦਿਓ। ਕਹਿੰਦੇ ਪ੍ਰਮਾਤਮਾ ਕਹਿੰਦਾ ਕਿ ਜਦੋਂ ਤੂੰ ਜਵਾਬ ਨਹੀਂ ਨਾ ਦੇਂਗਾ ਕਿਸੇ ਨੂੰ, ਤੇ ਮੈਂ ਬੈਠਾ ਤੇਰੇ ਸਾਰੇ ਜਵਾਬ ਦੇਣ ਨੂੰ। ਤੇ ਗੱਲ ਕਰੀਏ ਰਹਿਮਤਾਂ ਦੀ, ਤੇ ਚੁਪਹਿਰੇ 'ਚ ਹੁੰਦਾ ਕੀ ਹੈ? ਚੁਪਹਿਰੇ 'ਚ ਬਾਣੀ ਦਾ ਪਾਠ ਹੋ ਰਿਹਾ। ਜਦੋਂ ਇਕੱਠੀਆਂ ਸੰਗਤਾਂ ਬਹਿੰਦੀਆਂ, 5-6 ਲੱਖ ਸੰਗਤਾਂ, ਤੁਸੀਂ ਭਾਵੇਂ ਘਰ ਬੈਠ ਕੇ ਜਾਂ ਜਿੱਥੇ ਮਰਜ਼ੀ ਬਾਣੀ ਦਾ ਪਾਠ ਕਰ ਸਕਦੇ ਹੋ। ਰੱਬ ਤਾਂ ਹਰ ਜਗ੍ਹਾ ਮੌਜੂਦ ਹੈ। ਉਹ ਤਾਂ ਖੁਸ਼ ਹੁੰਦਾ ਉਹਦੇ ਬੱਚੇ ਇਕੱਠੇ ਬੈਠ ਕੇ ਬਾਣੀ ਦਾ ਉਚਾਰਨ ਕਰ ਰਹੇ ਆ, ਸੇਵਾ ਕਰ ਰਹੇ ਆ, ਪਿਆਰ ਕਰਦੇ ਇੱਕ ਦੂਜੇ ਨਾਲ। ਪਰਮਾਤਮਾ ਤਾਂ ਇਹੋ ਹੀ ਸ਼ਰਧਾ ਵੇਖ ਕੇ ਖੁਸ਼ ਹੋ ਜਾਂਦਾ। ਹੁਣ ਇੰਨੀਆਂ ਦੂਰੋਂ ਸੰਗਤਾਂ ਆਉਂਦੀਆਂ ਜਿਨ੍ਹਾਂ ਦਾ ਵਿਸ਼ਵਾਸ ਹੈ ਬਾਬਾ ਦੀਪ ਸਿੰਘ ਦੇ ਦਰਬਾਰ ਤੇ, ਉਹਨਾਂ ਦੇ ਵਿਸ਼ਵਾਸ ਨੂੰ ਤੁਸੀਂ ਕਿਵੇਂ ਗਲਤ ਕਹਿ ਸਕਦੇ ਹੋ, ਜਦ ਕਿ ਤੁਹਾਨੂੰ ਕੁਝ ਪਤਾ ਹੀ ਨਹੀਂ, ਤੁਹਾਡੇ ਮਨ ਇੰਨੇ ਮੈਲੇ ਆ। ਇਹ ਗੱਲ ਮਹਾਪੁਰਸ਼ ਆਪ ਕਹਿੰਦੇ ਆ ਕਿ ਸੰਗਤਾਂ ਦੇ ਵਿੱਚ ਰੱਬ ਦਾ ਨਿਵਾਸ ਹੁੰਦਾ, ਤੇ ਜਦੋਂ ਇੰਨੀਆਂ ਸੰਗਤਾਂ ਪ੍ਰਤੱਖੀ ਸਥਾਨ ਤੇ ਬੈਠ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ 'ਚ ਪਾਠ ਕਰਦੀਆਂ, ਰੱਬ ਦਾ ਨਾਮ ਲੈਂਦੀਆਂ, ਤੇ ਉੱਥੇ ਪਰਮਾਤਮਾ ਕਿਸੇ ਨਾ ਕਿਸੇ ਰੂਪ 'ਚ ਜ਼ਰੂਰ ਸ਼ਾਮਲ ਹੁੰਦਾ। ਸੰਗਤਾਂ ਨੂੰ ਭੁੱਲ ਕੇ ਵੀ ਮਾੜਾ ਨਾ ਕਿਹਾ ਕਰੋ। ਕਿਸੇ ਦੀ ਸ਼ਰਧਾ, ਕਿਸੇ ਦਾ ਵਿਸ਼ਵਾਸ, ਜਿੰਨਾ ਤੁਸੀਂ ਕਿਸੇ ਨੂੰ ਗਲਤ ਕਹੋਗੇ ਨਾ, ਤੁਸੀਂ ਰੱਬ ਦੇ ਭਾਗੀਦਾਰ ਆਪ ਬਣ ਜਾਓਗੇ। ਪਰਮਾਤਮਾ ਸਦ ਬੁੱਧੀ ਬਖਸ਼ੇ ਸਭ ਨੂੰ, ਬਾਬਾ ਦੀਪ ਸਿੰਘ ਦੇ ਪਿਆਰ ਦੀਆਂ ਏਦਾਂ ਹੀ ਰਹਿਮਤਾਂ ਬਣੀਆਂ ਰਹਿਣ। ਤੇ ਵਿਰੋਧ ਭਾਵੇਂ ਜਿੰਨਾ ਮਰਜ਼ੀ ਕੋਈ ਕਰਦਾ ਰਵੇ, ਚੁਪਹਿਰੇ 'ਚ ਸੰਗਤਾਂ ਵਧਣੀਆਂ ਹੀ ਵਧਣੀਆਂ, ਕਿਉਂਕਿ ਹੁਣ ਸਭ ਨੂੰ ਸਮਝ ਆ ਚੁੱਕੀ ਹੈ ਕਿ ਗਲਤ ਪਾਸੇ ਜਾ ਕੇ ਕੋਈ ਫਾਇਦਾ ਨਹੀਂ ਹੈਗਾ। ਜੇ ਨੌਜਵਾਨ ਗੁਰੂ ਘਰ ਨਾਲ ਜੁੜਦੇ ਆ, ਸਾਰੇ ਧਰਮਾਂ ਦੇ ਲੋਕ ਸੱਚੇ ਦਿਲ ਨਾਲ ਚੁਪਹਿਰਾ ਕੱਟਦੇ ਆ, ਤੇ ਇਹਦੇ 'ਚ ਕਿਸੇ ਨੂੰ ਕੀ ਦੁੱਖ ਹੋ ਸਕਦਾ? ਸਿਰਫ ਇੱਕ ਨਾਸਤਕ ਬੰਦਾ ਹੀ ਰੱਬ ਦੇ ਭਗਤ ਦਾ ਵਿਰੋਧ ਕਰ ਸਕਦਾ। ਇਸ ਲਈ ਇਹਨਾਂ ਤੋਂ ਜਿੰਨਾ ਹੋ ਸਕੇ ਬਚੋ। ਬਾਬਾ ਦੀਪ ਸਿੰਘ ਦੇ ਦਰਬਾਰ ਤੋਂ ਲੱਖਾਂ ਦੀਆਂ ਝੋਲੀਆਂ ਭਰਦੀਆਂ ਤੇ ਭਰਦੀਆਂ ਰਹਿਣਗੀਆਂ। ਤੁਸੀਂ ਪਿਆਰ ਨਾਲ ਆਓ, ਸੱਚੇ ਦਿਲ ਨਾਲ ਆਓ, ਬਾਬਾ ਦੀਪ ਸਿੰਘ ਦੀ ਬਹੁਤ ਦਿਆਲੂ ਆ। ਜੇ ਤੁਸੀਂ ਨਹੀਂ ਵੀ ਆ ਸਕਦੇ, ਘਰ ਬੈਠ ਕੇ ਵੀ ਜੇ ਤੁਸੀਂ ਬਾਣੀ ਦਾ ਉਚਾਰਨ ਕਰਦੇ ਹੋ, ਬਾਬਾ ਦੀਪ ਸਿੰਘ ਨੂੰ ਆਵਾਜ਼ ਹੀ ਲਾਉਂਦੇ ਹੋ ਨਾ ਕਿ ਬਾਬਾ ਦੀਪ ਸਿੰਘ ਜੀ ਮੇਰੀ ਜ਼ਿੰਦਗੀ 'ਚ ਬੜੀਆਂ ਤਕਲੀਫਾਂ ਚੱਲ ਰਹੀਆਂ ਜੇ, ਮੈਨੂੰ ਬਚਾ ਲਓ, ਸਾਰੇ ਰਸਤੇ ਬੰਦ ਹੋ ਗਏ, ਰਸਤੇ ਖੋਲ ਦਿਓ ਮੇਰੇ ਲਈ, ਤਾਂ ਬਾਬਾ ਦੀਪ ਸਿੰਘ ਦਾ ਬਾਂਹ ਫੜਨਗੇ ਤੁਹਾਡੀ। ਫਿਰ ਜਿੰਨੇ ਮਰਜ਼ੀ ਤੂਫਾਨ ਆਏ ਹੋਣ, ਤੁਹਾਨੂੰ ਸਾਰੇ ਤੂਫਾਨਾਂ 'ਚੋਂ ਬਾਂਹ ਫੜ ਕੇ ਕਢਵਾਉਣਗੇ। ਤੇ ਜਿਹੜੇ ਰਸਤੇ ਬੰਦ ਕਰਤੇ ਦੁਨੀਆ ਨੇ, ਜਿੱਥੇ ਤੁਹਾਨੂੰ ਡਰ ਲੱਗਦਾ ਕਿ ਹੁਣ ਅੱਗੇ ਕੁਛ ਨਹੀਂ ਹੈਗਾ, ਮੇਰੇ ਹਨੇਰਾ ਹੀ ਹਨੇਰਾ, ਉੱਥੇ ਬਾਬਾ ਦੀਪ ਸਿੰਘ ਜੀ ਐਸੀ ਚਾਨਣ ਦੀ ਰੋਸ਼ਨੀ ਕਰਨਗੇ ਕਿ ਤੁਹਾਡੀ ਸਾਰੀ ਜ਼ਿੰਦਗੀ ਸਵਰ ਜੇਗੀ।
ਦੁਨੀਆ ਦੀ ਪਰਵਾਹ ਕਦੇ ਨਹੀਂ ਕਰਨੀ, ਨਾ ਕਦੇ ਕਿਸੇ ਕੋਲੋਂ ਪੁੱਛ ਕੇ ਭਗਤੀ ਕਰਨੀ ਹੈ। ਭਗਤੀ ਦੇ ਜਿਹੜੇ ਰਾਹ ਹੈ ਨਾ, ਇਹ ਤੁਹਾਡੀਆਂ ਸਿੱਧੀਆਂ ਤਾਰਾਂ ਰੱਬ ਨਾਲ ਜੁੜਦੀਆਂ। ਕਿਸੇ ਕੋਲੋਂ ਪੁੱਛ ਕੇ ਨਹੀਂ ਪਿਆਰ ਹੁੰਦਾ ਰੱਬ ਨਾਲ, ਇਹ ਤਾਂ ਦਿਲੀ ਹੁੰਦਾ। ਤੇ ਉਹਨੂੰ ਸਭ ਕੁਝ ਪਸੰਦ ਆ ਜੋ ਤੁਸੀਂ ਸੱਚੇ ਦਿਲ ਨਾਲ ਕਰੋਗੇ, ਸੱਚੇ ਦਿਲ ਨਾਲ ਜਾ ਕੇ ਸੇਵਾ ਕਰੋਗੇ, ਸੰਗਤ ਦੀ ਸੇਵਾ ਕਰੋਗੇ, ਜੂਠੇ ਭਾਂਡੇ ਦੀ ਸੇਵਾ ਕਰੋਗੇ, ਜੋੜਿਆਂ ਦੀ ਸੇਵਾ ਕਰੋਗੇ, ਛਬੀਲ ਦੀ ਸੇਵਾ ਕਰੋਗੇ, ਤਾਂ ਪਰਮਾਤਮਾ ਤੁਹਾਨੂੰ ਵੇਖ ਕੇ ਖੁਸ਼ ਹੀ ਹੋ ਰਿਹਾ ਕਿ ਮੇਰਾ ਬੱਚਾ ਸੇਵਾ ਕਰ ਰਿਹਾ ਮੇਰੇ ਦਰਬਾਰ ਦੀ। ਉਹ ਤਾਂ ਦਾਨੀਆਂ ਦਾ ਦਾਨੀ ਆ, ਉਹਨੇ ਤੁਹਾਡੇ ਘਰ ਖਜ਼ਾਨਿਆਂ ਨਾਲ ਭਰ ਦੇਣੇ ਆ। ਸੋ ਬਸ ਇਹੋ ਹੀ ਅਰਦਾਸ ਕਰੀਦੀ ਹੈ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਅੱਗੇ ਕਿ ਏਦਾਂ ਹੀ ਪਿਆਰ ਬਣਿਆ ਰਵੇ, ਸਾਰੇ ਗੁਰੂ ਘਰ ਨਾਲ ਜੁੜੇ ਰਹਿਣ ਤੇ ਸਾਰੇ ਧਰਮਾਂ ਦਾ ਆਪਸੀ ਪਿਆਰ ਬਣਿਆ ਰਵੇ। ਸਭ ਦੇ ਅੰਦਰ ਸੇਵਾ ਭਾਵ ਹੋਵੇ, ਸਭ ਨਾਲ ਪਿਆਰ ਕਰਨਾ ਆਵੇ ਸਭ ਨੂੰ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਭ ਤੇ ਮਿਹਰ ਕਰਨ, ਸਭ ਦੇ ਘਰਾਂ 'ਚ ਖੁਸ਼ੀਆਂ ਹੀ ਖੁਸ਼ੀਆਂ ਹੋਣ। ਆਪਾਂ ਤਾਂ ਇਹੋ ਹੀ ਅਰਦਾਸ ਕਰਦੇ ਹਾਂ, ਕਿਸੇ ਦੇ ਮਨ ਦੇ ਅੰਦਰ ਕੋਈ ਨਫ਼ਰਤ ਹੀ ਨਾ ਰਵੇ। ਸਭ ਦੇ ਕਾਰਜ ਸਵਾਰੇ ਮੇਰਾ ਮਾਲਕ। ਪਿਆਰ ਨਾਲ ਲਿਖੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਚੁਪਹਿਰੇ ਦੀਆਂ ਖੁੱਲੀਆਂ ਹਾਜ਼ਰੀਆਂ ਭਰੋ, ਜਿੰਨੇ ਮਰਜ਼ੀ ਦੁੱਖ ਹੋਣ ਜ਼ਿੰਦਗੀ 'ਚ, ਯਾਦ ਰੱਖਣਾ ਪ੍ਰਮਾਤਮਾ ਨੇ ਤੁਹਾਨੂੰ ਇੰਨੇ ਸੁੱਖ ਦੇਣੇ ਆ ਕਿ ਤੁਸੀਂ ਆਪ ਹੈਰਾਨ ਹੋਏ ਨਾ ਕਿ ਮੈਂ ਕਦੇ ਵੀ ਨਹੀਂ ਇਹ ਸੋਚਿਆ ਸੀ। ਬਾਬਾ ਦੀਪ ਸਿੰਘ ਜੀ ਮਹਾਰਾਜ ਸਭ ਤੇ ਮਿਹਰ ਕਰਨ। ਪਿਆਰ ਨਾਲ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ। ਤੇ ਆਓ ਸਾਰੇ ਚੱਲੀਏ ਚੁਪਹਿਰੇ ਤੇ।